ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗਮਾਲਾ ਰਾਗ ਏਕ ਸੰਗ ਪੰਚ ਬਰੰਗਨ।
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਭੋਗ ਪਾ ਰਹੇ ਸਨ, ਉਸ ਵੇਲੇ ਸਿੱਖਾਂ ਨੂੰ ਬੇਨਤੀ ਕੀਤੀ, ਮਹਾਰਾਜ ਪ੍ਰੇਮ ਦੀ ਮਾਲਾ ਕੋਈ ਕਥਨ ਕਰੋ। ਰਾਗ ਨਾਮ ਪ੍ਰੇਮ ਦਾ ਹੈ, ਮਾਲਾ ਨਾਮ ਪੰਕਤੀ ਦਾ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ, ਉਸ ਦੀ ਪ੍ਰੇਮ ਦੀ ਮਾਲਾ ਪੰਕਤੀ ਕਥਨ ਕਰਦੇ ਹਨ।
ਰਾਗ ਏਕ ਸੰਗ ਪੰਚ ਬਰੰਗਨ,
ਸੱਚੇ ਪਾਤਸ਼ਾਹ ਇੱਕ ਨਾਲ ਕਿਵੇਂ ਪ੍ਰੇਮ ਲੱਗਦਾ ਹੈ? ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ,
ਸੰਗ ਪੰਚ ਬਰੰਗਨ,
ਹੇ ਭਾਈ ਸੰਗ ਜਿਹੜੀਆਂ ਪੰਜੇ ਆ ਨਾ, ਬਰੰਗਨ ਬਰਸੇਸ਼ਟ ਅੰਗਰਾਂ ਇੰਦਰੀਆਂ, ਕੰਨ, ਨਾਸਾਂ ਆਦਿਕ ਜਿਹੜੇ ਪੰਜੇ ਗਿਆਨ ਇੰਦਰੀ ਹੈ, ਇਹਨਾਂ ਦੇ ਨਾਲ ਮਿਲ ਕਰਕੇ ਜੇ ਪਰਮੇਸ਼ਰ ਨੂੰ ਗਾਈਏ ਤੇ ਫਿਰ ਇੱਕ ਨਾਲ ਪ੍ਰੇਮ ਲੱਗਦਾ। ਰਾਗ ਨਾਲ ਪ੍ਰੇਮ ਦਾ, ਇੱਕ ਨਾਲ ਇੱਕ ਦਾ, ਸੰਗ ਨਾਲ ਸਾਥ ਦਾ। ਪੰਜੇ ਗਿਆਨ ਇੰਦਰੀਆਂ ਦੇ ਸਮੇਤ ਹੋ ਕੇ ਨੇਤਰਾਂ ਨਾਲ ਦਰਸ਼ਨ ਕਰੀਏ, ਕੰਨਾਂ ਨਾਲ ਜਸ ਸੁਣੀਏ, ਰਸਨਾ ਨਾਲ ਗੁਣ ਗਾਈਏ, ਇਸ ਪ੍ਰਕਾਰ ਇੱਕ ਦੇ ਨਾਲ ਜੁੜਨੇ ਕਰਕੇ ਪੰਜਾਂ ਗਿਆਨ ਇੰਦਰੀਆਂ ਦੇ ਨਾਲ ਫਿਰ ਇਹ ਸ੍ਰੇਸ਼ਟ ਹੋ ਜਾਂਦੀ ਹੈ ਇੱਕ ਵਾਹਿਗੁਰੂ ਨਾਲ ਪ੍ਰੇਮ ਕਰਕੇ।
ਸੰਗ ਅਲਾਪਹਿ ਆਠੋ ਨੰਦਨ।
ਇਉਂ ਕੋਈ ਅਲਾਪ ਦਾ ਵੀ ਹੈ ਕਿ ਨਹੀਂ ਮਹਾਰਾਜ? ਤਾਂ ਹਜ਼ੂਰ ਫਰਮਾਉਂਦੇ ਨੇ, ਆਠੋਂ ਨੰਦਨ ਅੱਠੇ ਪਹਿਰ ਜਿਹਦਾ ਇਹ ਜਗਤ ਪੁੱਤਰ ਹੈ, ਜੋ ਵਾਹਿਗੁਰੂ ਦੇ ਪੁੱਤਰ ਹਨ ਸੰਤ, ਉਹ ਸੰਗਤ 'ਚ ਮਿਲ ਕਰਕੇ ਅਲਾਪਾ ਉਚਾਰਦੇ ਹੈ। ਅੱਠੇ ਪਹਿਰ ਵਾਹਿਗੁਰੂ ਦੇ ਪਿਆਰੇ ਜਿਹਦਾ ਸਾਰਾ ਸੰਸਾਰ ਪੁੱਤਰ ਹੈ, ਉਹ ਜਗਤ ਪਿਤਾ ਪ੍ਰਾਣਾਂ ਦੇ ਆਧਾਰ ਦਾ, ਸਾਰੀਆਂ ਸੰਗਤਾਂ ਅਲਾਪਦੀਆਂ ਉਹਦੇ ਗੁਣਾਂ ਨੂੰ ਅੱਠੇ ਪਹਿਰ।
ਪ੍ਰਥਮ ਰਾਗ ਭੈਰੂ ਵੈ ਕਰਹੀ,
ਪਹਿਲਾਂ ਮਹਾਰਾਜ ਪ੍ਰੇਮ ਉਸ ਦੇ ਨਾਲ ਕਿਵੇਂ ਕਰੀਦਾ? ਮਹਾਰਾਜ ਕਹਿੰਦੇ ਭੈ ਪਰਮੇ ਭੈ ਦੇ ਵਿੱਚ ਰਉ ਰਚ ਕੇ ਵਾਹ ਉਸ ਵਾਹਿਗੁਰੂ ਨਾਲ ਪਹਿਲਾਂ ਭਾਈ ਪ੍ਰੇਮ, ਪਹਿਲਾਂ ਨਾਨਕ ਜਿਨ ਮਨ ਭਾਉ ਤਿੰਨਾ ਮਨ ਭਾਉ, ਉਹਦੇ ਭੈ ਵਿੱਚ ਰਚ ਕੇ ਉਸ ਨਾਲ ਪ੍ਰੇਮ ਕਰਿਆ ਜਾਂਦਾ ਹੈ।
ਪੰਚ ਰਾਗਨੀ ਸੰਗ ਉਚਰਹੀ।
ਅਤੇ ਫੇਰ ਪੰਜ ਰਾਗਨੀ ਸੰਗ ਉਚਰਹੀ, ਪੰਜੇ ਜਿਹੜੀਆਂ ਕਰਮ ਇੰਦਰੀਆਂ ਹਨ ਇਹਨਾਂ ਦੇ ਸਮੇਤ ਸੰਗਤ ਦੇ ਨਾਲ ਮਿਲ ਕਰਕੇ ਹੱਥਾਂ ਨਾਲ ਟਹਿਲ ਕਰੀਏ, ਪੈਰਾਂ ਨਾਲ ਪੈਰਾਂ ਦੇ ਨਾਲ ਤੁਰ ਕੇ ਸੰਗਤ 'ਚ ਮਿਲੀਏ। ਇਸ ਪ੍ਰਕਾਰ ਇਹ ਪ੍ਰੇਮ ਦੇ ਨਾਲ ਜਿਹੜਾ ਉਚਾਰਨ ਕਰਨਾ, ਪੰਜੇ ਗਿਆਨ ਇੰਦਰੀਆਂ ਨੂੰ ਕਰਮ ਇੰਦਰੀਆਂ ਨੂੰ ਵੀ ਸੇਵਾ 'ਚ ਲਾ ਕੇ ਉਚਾਰਨਾ ਕਰੀਏ, ਇਉਂ ਪ੍ਰੀਤੀ ਵੱਧਦੀ ਆ ਮਹਾਰਾਜ ਦੀ। ਸਾਰੇ ਅੰਗਾਂ ਕਰਕੇ ਭਜਨ Simran ਕਰੀਏ।
ਪ੍ਰਥਮ ਭੈਰਵੀ ਬਿਲਾਵਲੀ,
ਪਹਿਲਾਂ ਭਾਈ ਉਸ ਪਰਮੇਸ਼ਰ ਜੀ ਮਹਾਰਾਜ ਪਹਿਲਾਂ ਕਿਸ ਪ੍ਰਕਾਰ ਆਨੰਦ ਦੀ ਪ੍ਰਾਪਤੀ ਹੁੰਦੀ ਹੈ? ਮਹਾਰਾਜ ਕਹਿੰਦੇ ਪ੍ਰਥਮ ਭੈਰਵੀ ਬਿਲਾਵਲੀ, ਪਹਿਲਾਂ ਜੋ ਭੈ ਪਰਮੇਸ਼ਰ ਦਾ ਹੈ ਉਹਦੇ 'ਚ ਰਵੀ ਨਾਲ ਰਚਨਾ ਕਰੀਏ, ਪਹਿਲਾਂ ਵਾਹਿਗੁਰੂ ਦੇ ਭੈ ਵਿੱਚ ਰਚੀਏ, ਫਿਰ ਬਿਲਾਵਲੀ ਆਨੰਦੀ ਹੋਈਦਾ ਹੈ।
ਪੁਨਿਆ ਕੀ ਗਾਵੈ ਬੰਗਲੀ।
ਅਤੇ ਸੱਚੇ ਪਾਤਸ਼ਾਹ ਜੀ ਦ્વੈਤ ਕਿੰਨਾਂ ਦੀ ਗਲਦੀ ਹੈ? ਮਹਾਰਾਜ ਕਹਿੰਦੇ ਪੁੰਨਿਆ ਕੀ ਗਾਵਾ ਬੰਗਲੀ, ਬੰਗਨਾ ਦ્વੈਤ ਉਹਨਾਂ ਦੀ ਜਿਹੜੀ ਗਲੀ ਹੈ ਜਿਹੜੇ ਪੁੰਨਵਾਨਾਂ ਦੀ ਬਿਰਤੀ ਮਹਾਰਾਜ ਨੂੰ ਗਾਉਂਦੀ ਰਹਿੰਦੀ ਹੈ। ਜੋ ਹਰ ਵਕਤ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹੈ, ਉਹਨਾਂ ਦੀ ਦ્વੈਤ ਗਲ ਜਾਂਦੀ ਹੈ।
ਪੁਨ ਅਸਲੇਖੀ ਕੀ ਭਈ ਬਾਰੀ।
ਅਤੇ ਉਹ ਜਿਹੜਾ ਅਸਪਦ ਰੂਪ ਪਰਮੇਸ਼ਰ ਹੈ, ਉਹਦੀ ਪ੍ਰਾਪਤੀ ਕਦੋਂ ਹੁੰਦੀ ਹੈ? ਕਹਿੰਦੇ ਜਿਨ੍ਹਾਂ ਨੇ ਪੁੰਨ ਕੀਤੇ ਹੋਏ ਨਿਸ਼ਕਾਮ ਕਰਮ, ਉਹ ਅਸੁੱਧ ਰੂਪ ਜੋ ਬ੍ਰਹਮ ਹੈ ਉਸ ਦਾ ਉਪਦੇਸ਼ ਲਿਖਣ ਦੀ ਇਹ ਮਨੁੱਖਾਂ ਦੇ ਬਾਰੀ ਪ੍ਰਾਪਤ ਹੋਈ ਹੈ। ਜਿਵੇਂ ਜਲ ਦੀ ਨਦੀ ਵਗਦੀ ਹੁੰਦੀ ਹੈ, ਐ ਜਦੋਂ ਪ੍ਰੇਮ ਦੇ ਪ੍ਰਵਾਹ ਵਗ ਜਾਂਦੇ ਹੈ, ਉਦੋਂ ਅਸਪਦ ਨੂੰ ਹਿਰਦੇ ਰੂਪੀ ਕਾਗਜ਼ ਤੇ ਲਿਖ ਲਈਦਾ ਹੈ।
ਇਹ ਭੈਰੋ ਕੀ ਪਾਂਚੋ ਨਾਰੀ।
ਇਸ ਪ੍ਰਕਾਰ ਵਾਹਿਗੁਰੂ ਦੇ ਭੈ ਚ ਰਚਨੇ ਕਰਕੇ ਪਾਂਚੋ ਨਾਰੀ, ਨਾਰੀ ਮਾਇਆ ਨੂੰ ਪਚਾ ਦਈਦਾ, ਨਾਸ ਕਰ ਦਈਦਾ ਹੈ।
ਪੰਚਮ ਹਰਖ ਦਿਸਾਖ ਸੁਨਾਵਹਿ।
ਪੰਚਮ ਹਰਖ ਦਸਾਖ ਸੁਨਾਵਾ। ਸਾਧ ਸੰਗਤ ਜੀ, ਜਿਹੜਾ ਪੰਜਾਂ ਤੱਤਾਂ 'ਚ ਮਿਲਿਆ ਹੋਇਆ ਹੈ, ਧਰਤੀ ਅਸਮਾਨ ਜ਼ਮੀਨ ਆਸਮਾਨ ਵਿੱਚ, ਉਸ ਦੇ ਉਸ ਦੀ ਸਾਖੀ ਗੁਰੂ ਸਾਹਿਬ ਜੀ ਸਿੱਖਿਆ ਜਦੋਂ ਸੁਣਾਉਂਦੇ ਹੈ, ਉਸ ਵੇਲੇ ਹਿਰਦੇ 'ਚ ਉਹਦਾ ਹਰਖ ਆਨੰਦ ਦੇ ਦਿੰਦੇ, ਪ੍ਰਗਟ ਕਰ ਦਿੰਦੇ ਹਨ।
ਬੰਗਾਲਮ ਮਧ ਮਾਧਵ ਗਾਵੈ।
ਜਿਹੜੇ ਮਧੂ ਭੌਰੇ ਦੀ ਨਿਆਈ ਮਾਧਵ ਪਰਮੇਸ਼ਰ ਦੇ ਪ੍ਰੇਮੀ ਬਣ ਕੇ ਗਾਉਂਦੇ ਹੈ, ਉਹ ਬੰਗ ਦ્વੈਤ ਨੂੰ ਗਾਲ ਲੈਂਦੇ ਹੈ, ਦ્વੈਤ ਨੂੰ ਤੇ ਮਮਤਾ ਨੂੰ ਉਹਨਾਂ ਦੀ ਨੂੰ ਗਾਲ ਦਿੰਦਾ ਪਰਮੇਸ਼ਰ।
ਲਲਤ ਬਿਲਾਵਲ ਗਾਵਹੀ।
ਲਲਤ ਸੁੰਦਰ ਜੋ ਪਰਮੇਸ਼ਰ ਹੈ, ਉਸ ਨੂੰ ਜਿਹੜੇ ਗਾਉਂਦੇ ਉਹਨਾਂ ਨੂੰ ਬਿਲਾਵਲ ਆਨੰਦ ਪ੍ਰਾਪਤ ਹੁੰਦਾ ਉਸ ਦਾ।
ਆਪਣੀ ਆਪਣੀ ਭਾਂਤ।
ਆਪਣੀ ਉਪਾਸ਼ਕ ਜਿਹੜੇ ਲੋਕ ਹਨ, ਉਹ ਤਾਂ ਉਪਾਸ਼ਨਾ ਦੇ ਇਸ਼ਟ ਦੇਵਤਾ ਮੰਨ ਕੇ, ਜਿਹੜੇ ਕਰਮਵਾਦੀ ਹਨ ਉਹ ਕਰਮਾਂ ਦਾ ਫਲ ਦਾਤਾ ਜਾਣ ਕੇ ਅਤੇ ਗਿਆਨਵਾਨ ਆਤਮਾ ਜਾਣ ਕਰਕੇ, ਇਹ ਉਹ ਆਪੋ ਆਪਣੀ ਕਰਮ ਉਪਾਸ਼ਨਾ ਗਿਆਨ ਦੇ ਆਪੋ ਆਪਣੀ ਤਰ੍ਹਾਂ ਦੇ ਨਾਲ।
ਅਸ਼ਟ ਪੁੱਤਰ ਭੈਰਵ ਕੇ।
ਅਸ਼ਟ ਪੁੱਤਰ ਭੈ, ਜਿਨ੍ਹਾਂ ਅੱਠੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ ਤੇ ਤਿੰਨੇ ਗੁਣ, ਇਹ ਜਿਨ੍ਹਾਂ ਨੂੰ ਪੁੱਤਰ ਅਧੀਨ ਕਰ ਲਏ ਹੈ ਪਰਮੇਸ਼ਰ ਦੇ ਭੈ ਵਿੱਚ ਰਚ ਕੇ,
ਗਾਵਹਿ ਗਾਇਨ ਪਾਤਰ।
ਉਹ ਗਾਉਣ ਦੇ ਅਧਿਕਾਰੀ ਹੋ ਕੇ ਗਾਉਂਦੇ ਪਰਮੇਸ਼ਰ ਦੇ ਜਸ ਨੂੰ।
ਦੁਤੀਆ ਮਾਲ ਕੌਸਕ ਆਲਾਪਹਿ।
ਜਿਨ੍ਹਾਂ ਨੇ ਹੇ ਗੁਰਸਿੱਖੋ ਦ્વੈਤ ਨੂੰ ਮਲ ਸਿੱਟਿਆ ਹਿਰਦੇ ਚੋਂ, ਕਉ ਸੱਕ ਲਾਪੈ ਕਾਹਨੂੰ ਉਹ ਸ਼ੰਕਾ ਦਿਲ ਚੋਂ ਉਚਾਰਦੇ ਹੈ, ਉਹਨਾਂ ਦੇ ਸ਼ੰਕਾ ਨਹੀਂ ਰਹਿ ਜਾਂਦੀ ਕੋਈ ਵੀ। ਜਿਨ੍ਹਾਂ ਦ્વੈਤ ਨੂੰ ਮਲਤਾ ਹੈ, ਦ્વੈਤ ਵਾਲੇ ਸ਼ੰਕਾ ਦੇ ਮਾਰੇ ਹੁੰਦੇ ਹਨ।
ਸੰਗ ਰਾਗਨੀ ਪੰਚੋ ਥਾਪਹਿ।
ਜਿਹੜੇ ਸੰਗ ਰਾਗਨੀ ਰਾਗਨੀ ਪ੍ਰੀਤੀ ਦੇ ਨਾਲ ਪਾਂਚੋ ਚੇਤਨ ਵਿੱਚ ਚਿੱਤ ਦੀ ਬਿਰਤੀ ਨੂੰ ਥਾਪਾ ਇਸਤਤ ਕਰਦੇ ਹਨ।
ਗੋੜ ਕਰੀ ਅਰ ਦੇਵ ਗੰਧਾਰੀ।
ਗੋਟ ਕਰੀ ਵਿਚਾਰ ਕਰਦੇ ਹਨ ਜਿਹੜੇ ਹਰ ਵਕਤ ਪਰਮੇਸ਼ਰ ਦੀ, ਅਤੇ ਦੇਵ ਗੰਧਾਰੀ, ਦੇਵ ਜੋ ਪਰਮੇਸ਼ਰ ਹੈ ਉਹ ਦੁਰਗੰਧੀ ਦਾ ਬੈਰੀ, ਉਹਨਾਂ ਦੀ ਭਗਤੀ ਰੂਪੀ ਖੁਸ਼ਬੂ ਉਹਨਾਂ ਦੇ ਅੰਦਰ ਆ ਜਾਂਦੀ ਹੈ, ਖੁਸ਼ਬੂ ਦੇ ਸਹਿਤ ਮਹਿਕ ਵਾਲੇ ਹੋ ਜਾਂਦੇ ਹਨ।
ਗੰਧਾਰੀ ਸੀ ਹੁਤੀ ਉਚਾਰੀ।
ਅਤੇ ਗੰਧਾਰੀ ਜਿਹੜੀ ਵਿਸ਼ਿਆਂ ਦੀ ਵਾਸ਼ਨਾ ਸੀ ਹੁੰਦੀ ਸੀ, ਉਹ ਸਾਧ ਸੰਗਤ ਉਚਾੜ ਦਿੱਤੀ, ਅੰਦਰੋਂ ਮੇਟ ਦਿੱਤੀ ਹੈ।
ਧਨਾਸਰੀ ਏ ਪੰਚ ਗਾਈ।
ਧਨਾਸਰੀ ਬੁੱਧੀ ਉਹਨਾਂ ਦੀ ਇਸ ਚੇਤਨ ਪੰਚ ਪਰਮੇਸ਼ਰ ਨੂੰ ਗਾਉਂਦੀ ਹੈ।
ਮਾਲ ਰਾਗ ਕੌਸਕ ਸੰਗ ਲਾਈ।
ਉਹਨਾਂ ਨੂੰ ਸਾਧ ਸੰਗਤ ਜੀ ਮਾਲ ਰਾਗ ਕੌਸ਼ਿਕ ਸੰਗ ਲਾਈ, ਜਿਨ੍ਹਾਂ ਨੂੰ ਰਾਗ ਮੋਹ ਮਲ ਦਿੱਤਾ ਹੈ ਅੰਦਰੋਂ, ਉਹ ਕਿਉਂ ਸ਼ੰਕਾ ਸੰਗ ਹਿਰਦੇ ਤੇ ਲਾਉਂਦੇ ਹੈ, ਸਾਰੀਆਂ ਸ਼ੰਕਾ ਤੋਂ ਰਹਿਤ ਹੋ ਗਏ ਹਨ।
ਮਾਰੂ ਮਸਤ ਅੰਗ ਮੇਵਾਰਾ।
ਜਿਨ੍ਹਾਂ ਨੂੰ ਸਾਧ ਸੰਗਤ ਜੀ ਆਪਣੀ ਮੈਂ ਨੂੰ ਵਰਜ ਦਿੱਤਾ ਹੈ ਹਿਰਦੇ ਚੋਂ ਤੇ ਮਨ ਦੇ ਮੰਦੇ ਸੁਭਾਅ ਨੂੰ ਮਾਰ ਲਿਆ ਹੈ, ਉਹ ਅੰਗ ਹਿਰਦੇ 'ਚ ਮਸਤ ਹੋ ਗਏ ਹਨ ਵਾਹਿਗੁਰੂ ਦੇ ਆਨੰਦ ਨੂੰ ਪਾ ਕੇ।
ਪਰਵਲ ਚੰਡ ਕੌਸਕ ਔਭਾਰਾ।
ਜਿਨ੍ਹਾਂ ਨੂੰ ਪਰਵਲ ਪ੍ਰਤੱਖ ਪਰਵਲ ਗਿਆਨ ਜਿਹੜਾ ਹੈ, ਅਪਰੋਹ ਗਿਆਨ ਚੰਡ ਤਿੱਖਾ ਪ੍ਰਗਟ ਹੋ ਗਿਆ, ਉਹ ਕਾਹਨੂੰ ਸ਼ੰਕਾ ਉਭਾਰ ਦੇ ਚੱਕਦੇ ਹੈ, ਸ਼ੰਕਾ ਸਭ ਮਿਟ ਗਈਆਂ ਉਹਨਾਂ ਦੀਆਂ।
ਪਰਵਲ ਚੰਡ ਕੌਸਕ ਉਭਾਰਾ।
ਪਰਵਲ ਬਲ ਵਾਲਾ ਪਰ ਵਿਸ਼ੇਸ਼ ਕਰਕੇ ਚੰਡ ਤਿੱਖਾ ਜਿਨ੍ਹਾਂ ਨੂੰ ਗਿਆਨ ਪ੍ਰਾਪਤ ਹੋਇਆ, ਕਉ ਕਿਉ ਸਕ ਸ਼ੰਕਾ ਉਭਾਰ ਉਠਾਉਣ, ਕੋਈ ਸ਼ੰਕਾ ਨਹੀਂ ਉੱਠਦੀ ਉਹਨਾਂ ਨੂੰ।
ਖਉ ਖਟ ਔ ਭੌਰਾ ਨਦ ਗਾਏ।
ਸਾਧ ਸੰਗਤ ਜੀ ਜਿਨ੍ਹਾਂ ਨੇ ਆਨੰਦ ਸਰੂਪ ਨੂੰ ਗਾਇਆ ਹੈ, ਉਹਨਾਂ ਦੇ ਖੌ ਜਿਹੜੇ ਖਟ ਵਿਕਾਰ ਸੀ ਉਹ ਖੌ ਨਾਸ ਕਰਤੇ ਹੈ ਉਹਨਾਂ ਨੇ, ਛੇ ਵਿਕਾਰ ਵੀ ਉਹਨਾਂ ਦੇ ਮਿਟ ਗਏ ਤੇ ਭੌਰੇ ਦੀ ਨਿਆਈ ਸਾਲਗ੍ਰਾਹੀ ਬਿਰਤੀ ਵਾਲੇ ਆਨੰਦ ਸਰੂਪ ਦੀ ਖੁਸ਼ਬੂ ਨੂੰ ਪਾਉਂਦੇ ਹਨ।
ਅਸ਼ਟ ਮਾਲ ਕੌਸਕ ਸੰਗ ਲਾਏ।
ਇਸ ਪ੍ਰਕਾਰ ਸਾਧ ਸੰਗਤ ਅਸ਼ਟਮਾਲ ਕੌਸ਼ਿਕ ਸੰਗ ਲਾਏ, ਜਿਨ੍ਹਾਂ ਨੂੰ ਪੰਜੇ ਗਿਆਨ ਪੰਜੇ ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ੇ ਅਸਤੀ ਜਾਂ ਭਾਂਤੀ ਤੇ ਪ੍ਰੇ ਅਸਤ ਜੜ ਦੁੱਖ ਰੂਪ, ਇਹਨਾਂ ਅੱਠਾਂ ਨੂੰ ਮਲ ਦਿੱਤਾ ਹੈ। ਅਸ਼ਟਮਾਲ
ਕੌਸਕ ਸੰਗ ਲਾਏ।
ਉਹ ਕਿਉਂ ਸ਼ੰਕਾ ਨਾਲ ਲਾਉਣਗੇ, ਕੋਈ ਨਹੀਂ ਰਹਿੰਦੀ ਉਹਨਾਂ ਦੇ ਅੰਦਰ।
ਪੁਨ ਆਇਓ ਹਿੰਡੂਲ।
ਫੇਰ ਜਦੋਂ ਪਰਮੇਸ਼ਰ ਦਾ ਗਿਆਨ ਆ ਗਿਆ ਹਿਰਦੇ 'ਚ, ਹਿੰਗ ਹੰਗਤਾ ਡੋਲ ਗਈ ਅੰਦਰੋਂ, ਹੰਗਤਾ ਨਹੀਂ ਉਸ ਵੇਲੇ ਰਹਿੰਦੀ ਹਿਰਦੇ 'ਚ।
ਪੰਚ ਨਾਰ ਸੰਗ ਅਸ਼ਟ ਸੁਤ।
ਅਤੇ ਪੰਜੇ ਸਾਧ ਸੰਗਤ ਜੀ ਨਾਰ ਕੌਣ ਬਿਰਤੀਆਂ ਜਿਹੜੀਆਂ ਹਨ, ਪਰਵਾਨ ਵਰਜੇ ਨਿੰਦਰਾ ਸਿਮਰਤੀ ਵਿਕਲਪ ਆਦਿਕ, ਇਹਨਾਂ ਨੂੰ ਵੀ ਬਸ ਕਰ ਲਿਆ ਹੈ ਉਹਨਾਂ ਨੇ। ਅਤੇ
ਸੰਗ ਅਸ਼ਟ ਸੁਤ।
ਤੇ ਅੱਠ ਜਿਹੜੇ ਹਨ ਸਾਧ ਸੰਗਤ ਜੀ, ਜਮ, ਨੇਮ, ਆਸਣ, ਪ੍ਰਾਣਾਯਾਮ, ਧਾਰਨਾ, ਧਿਆਨ, ਸਮਾਧੀ, ਇਹ ਅੱਠ ਅੰਗ ਜਿਹੜੇ ਹਨ ਉਹਨਾਂ ਦੇ ਸੁਤੇ ਹੀ ਸਾਰੇ ਸਾਧਨ ਹੋ ਗਏ।
ਉਠੈ ਤਾਨ ਕਲੋਲ।
ਉਹਨਾਂ ਦੇ ਤਨ ਸਰੀਰ ਦੀਆਂ ਕੋਲੋਂ ਲਹਿਰਾਂ ਉੱਠ ਖੜੋਤੀਆਂ ਅੰਦਰੋਂ। ਲਹਿਰ ਨਹੀਂ ਸਰੀਰ ਦੇ ਰੱਖਣ ਦੀ, ਪਾਲਣ ਪੋਸ਼ਣ ਦੀ ਉੱਠਦੀ, ਇਹ ਲਹਿਰਾਂ ਸਰੀਰ ਦੇ ਮਾਨ ਦੀਆਂ ਚੱਕੀਆਂ ਗਈਆਂ।
ਗਾਇਨ ਤਾਰ ਮਿਲਾਵਹੀ।
ਜਿਹੜੇ ਗਾਉਂਦੇ ਆ ਤਾਰ ਬਿਰਤੀ ਨੂੰ ਮੇਲ ਕੇ ਵਾਹਿਗੁਰੂ ਦੇ ਜਸ ਨੂੰ,
ਤੇਲੰਗੀ ਦੇਵ ਕਰੀ ਆਈ।
ਤਿੰਨਾਂ ਗੁਣਾਂ ਤੋਂ ਲੰਘ ਕਰਕੇ ਦੇਵ ਪਰਮੇਸ਼ਰ ਦੀ ਪੂਜਾ ਕਰਨੀ ਉਹਨਾਂ ਨੂੰ ਆਈ ਹੈ।
ਬਸੰਤੀ ਸੰਦੂਰ ਸੁਹਾਈ।
ਬਸੰਤੀ ਸੰਦੂਰ ਸੁਹਾਈ, ਜਿਹੜੀ ਸੋਭਨੀਕ ਪ੍ਰਤੀਤ ਹੁੰਦੀ ਸੀ ਨਾ ਮਾਇਆ, ਅਤੇ ਉਹ ਤੀ ਨੂੰ ਬਸ ਕਰ ਲਿਆ ਹੈ, ਅਤੇ ਅਵਿਦਿਆ ਜਿਹੜੀ ਸੀ ਉਹ ਵੀ ਦੂਰ ਹੋ ਗਈ।
ਸਰਸ ਅਹੀਰੀ ਲੈ ਭਾਰਜਾ।
ਸਹਿਤ ਰਸ ਦੇ ਅਹੀ ਸਪਣੀਆਂ ਦੀ ਨਿਆਈ ਜਿਹੜੀ ਇੰਦਰੀਆਂ ਸੀ ਇਹਨਾਂ ਨੂੰ ਬਸ ਕਰ ਲਿਆ ਵਿਸ਼ਿਆਂ ਨੂੰ, ਤੇ ਲੈ ਕੇ ਸਰੂਪ ਦੇ ਭਾਵ ਪ੍ਰਕਾਸ਼ ਨੂੰ ਰੱਜਾ ਤ੍ਰਿਪਤ ਹੋ ਗਿਆ ਹੈ।
ਸੰਗ ਲਾਈ ਪੰਚੋ ਆਰਜਾ।
ਨਾਲ ਉਹਨਾਂ ਅਨੁਸਾਰ ਸੰਗੇ ਜੀ ਪੰਚੋ ਜੋ ਚੇਤਨ ਹੈ ਆਰਜਾ ਸ੍ਰੇਸ਼ਟ, ਉਹਦੇ ਨਾਲ ਆਪਣੀ ਬਿਰਤੀ ਨੂੰ ਲਾਉਣਾ ਕੀਤਾ ਹੈ।
ਸੁਰਮਾ ਨੰਦ ਭਾਸ ਕਰ ਆਏ।
ਸੁਰਮਾ ਮਾਇਆ ਦਾ ਨਾਮ ਕਾਲੀ ਦਾ,
ਸੁਰਮਾ ਨੰਦ ਭਾਸ ਕਰ ਆਏ।
ਸੁਰਮਾ ਜੋ ਕਾਲਾ ਹੈ ਮਾਇਆ, ਉਹਦਾ ਨੰਦ ਕੌਣ ਪੁੱਤਰ, ਮਾਇਆ ਦਾ ਪੁੱਤਰ ਜੋ ਮਾਨੋ ਹੈ, ਇਹਦੇ ਅੰਦਰ ਮਹਾਰਾਜ ਸਾਹਿਬ ਭਾਸ ਪ੍ਰਕਾਸ਼ ਕਰਿਆ ਏ ਗਿਆਨ ਦਾ।
ਚੰਦਰ ਬਿੰਬ ਮੰਗਲਨ ਸੁਹਾਏ।
ਜਿਵੇਂ ਸਾਧ ਸੰਗਤ ਚੰਦਰਮਾ ਦਾ ਪ੍ਰਤੀਬਿੰਬ ਘੜਿਆਂ 'ਚ ਪੈਂਦਾ ਹੈ, ਐ ਮੰਗਲ ਆਨੰਦ ਸਰੂਪ ਦਾ ਪ੍ਰਤੀਬਿੰਬ ਵੇਖ ਕੇ ਸੋਭਨੀਕ ਹੋ ਗਏ ਉਹ।
ਸਰਸ ਬਾਨ ਆਉ ਆਹੇ ਬਿਨੋਦਾ।
ਉਹਨਾਂ ਨੂੰ ਸਹਿਤ ਪ੍ਰੇਮ ਦੇ ਰਸ ਦੇ ਤੀਰ ਵੱਜੇ ਹੈ ਜਿਨ੍ਹਾਂ ਦੇ ਰਾਮ ਭਗਤ ਅਣਿਆਲੇ ਤੀਰ।
ਆਉ ਆਹੇ ਬਿਨੋਦਾ।
ਔ ਪੁਨਹ ਆ ਹੈ ਬਨੋਦਾ ਆਨੰਦ ਉਹਨਾਂ ਨੂੰ ਪ੍ਰਾਪਤ ਹੋਇਆ ਹੈ।
ਗਾਵਹਿ ਸਰਸ ਬਸੰਤ ਕਮੋਦਾ।
ਸਹਿਜ ਆਨੰਦ ਦੇ ਪ੍ਰੇਮ ਦੇ ਸਾਧ ਸੰਗਤ ਜੀ ਉਹ ਗਾਉਂਦੇ ਹੈ ਬਸੰਤ ਆਨੰਦ ਸਰੂਪ ਨੂੰ। ਤੇ ਜਿਹੜੀ ਅੱਗੇ ਕਾਮ ਨੂੰ ਉਦੇ ਕਰਦੀ ਸੀ, ਅੱਗੇ ਕਮੋਦਾ ਕਵੀਆਂ ਦੀ ਨਿਆਈ ਬਿਰਤੀ ਸੀ ਕਾਮ ਨੂੰ ਉਦੇ ਕਰਨ ਵਾਲੀ, ਉਹ ਮਿਟ ਗਈ, ਉਹ ਪਰਮੇਸ਼ਰ ਅੰਦਰ ਵਸ ਗਿਆ ਤੇ ਕਮੋਦਾ ਕਵੀਆਂ ਦੀ ਨਿਆਈ ਬੁੱਧੀ ਉਹਨਾਂ ਦੀ ਸਹਿਤ ਰਸ ਦੇ ਜਸ ਨੂੰ ਗਾਉਂਦੀ ਹੈ।
ਅਸ਼ਟ ਪੁੱਤਰ ਮੈਂ ਕਹੇ ਸਵਾਰੀ।
ਅਸ਼ਟ ਪੁੱਤਰ ਮੈਂ ਕਹੇ ਸਵਾਰੀ। ਇਸ ਪ੍ਰਕਾਰ ਸਾਧ ਸੰਗਤ ਜੀ ਅੱਠ ਵਿਰਾਗ ਵਿਵੇਕ ਖੜ ਸੰਮਤੀ ਮੋਖ ਇੱਛਾ ਸਰਵਣ ਮੰਨਣ ਧਿਆਸਨ ਤਤੁੰਗ ਦਾ ਸੋਧਨ, ਇਹ ਅੱਠ ਸਾਧਨ ਪੁੱਤਰਾਂ ਦੀ ਨਿਆਈ ਪ੍ਰਾਪਤ ਹੋ ਗਏ। ਸਵਾਰ ਕੇ ਉਸ ਪਰਮੇਸ਼ਰ ਨੂੰ ਕਹਿੰਦੇ ਹਨ ਮੇਰੇ ਨੂੰ।
ਪੁਨ ਆਈ ਦੀਪਕ ਕੀ ਬਾਰੀ।
ਫਿਰ ਦੀਪਕ ਜੋ ਗਿਆਨ ਅਪਰੋਖ ਗਿਆਨ ਉਹਦੀ ਬਾਰੀ ਪ੍ਰਾਪਤ ਹੋ ਗਈ।
ਕਸ਼ੇਲੀ ਪਟ ਮੰਜਰੀ।
ਕੋਈ ਸ਼ੈਲੀ ਪਟ ਮੰਜਰੀ, ਜਿਹੜੀ ਸਾਧ ਸੰਗਤ ਜੀ ਮਮਤਾ ਸੀ ਨਾ ਅੰਦਰ ਜੜੀ ਹੋਈ ਕਸ਼ੇਲੀ, ਜਿਹਦੇ ਕਰਕੇ ਇਹ ਬੁੱਧ ਰੂਪੀ ਦੇਹ ਜਿਹੜੀ ਸੀ ਅਪਵਿੱਤਰ ਹੋ ਰਹੀ ਸੀ, ਕੁਪਵਿੱਤਰ ਹੋ ਰਹੀ ਸੀ, ਉਹ ਅੰਦਰੋਂ ਪੱਟ ਦਿੱਤੀ।
ਟੋਡੀ ਕਹੀ ਅਲਾਪ।
ਟੋਡੀ ਨਾਮ ਦੇਸੀ ਦਾ ਹੈ, ਦੇਸੀ ਜੋ ਸਾਖੀ ਚੇਤਨ ਹੈ ਉਹਦਾ ਆਲਾਪ ਕਰਕੇ ਹਰ ਵਕਤ ਕਹੀ ਜਾਂਦੇ ਹਨ।
ਕਾਮੋਦੀ ਔ ਗੁਜਰੀ,
ਜਿਹੜੀ ਕਾਮ ਨੂੰ ਉਦੇ ਕਰਨ ਵਾਲੀ ਸੀ ਇੱਕ ਬੁੱਧੀ, ਉਹ ਪੁਨ੍ਹਾਂ ਗੁਜ਼ਰ ਗਈ, ਅੰਦਰੋਂ ਮਿਟ ਗਈ।
ਸੰਗ ਦੀਪਕ ਕੇ ਥਾਪ।
ਦੀਪਕ ਗਿਆਨ ਸਰੂਪ ਦੇ ਨਾਲ ਥਾਪ ਸਥਿਤ ਹੋ ਗਏ।
ਕਾਲੰਕਾ ਕੁੰਤਲ ਔ ਰਾਮਾ,
ਕਾਲੰਕਾ ਜਿਹੜੇ ਕਾਲੇ ਪਾਪ ਸੀ, ਕਲੰਕ ਸੀ, ਕੁੰਤਲ ਕਾਲੇ ਅਗਿਆਨ ਕਰਕੇ ਔਪਨੋ ਰਾਮਾ ਰਮ ਗਏ, ਚਲੇ ਗਏ।
ਕਮਲ ਕੁਸਮ ਚੰਪਕ ਕੇ ਨਾਮਾ।
ਹੁਣ ਕੌਲ ਦੀ ਨਿਆਈ ਸਾਧ ਸੰਗਤ ਜੀ ਕੁਸਮ ਫੁੱਲ ਦੀ ਨਿਆਈ ਖਿੜ ਗਏ, ਨਿਰਲੇਪ ਹੋ ਗਏ। ਚੰਬੇ ਦੀ ਚਿੱਤਾ ਉਜਲ ਚਿੱਤ ਹੋ ਗਿਆ ਨਾਵਾਂ ਕਰਕੇ, ਪਰਮੇਸ਼ਰ ਦਿਆਂ ਕਰਕੇ।
ਗੌਰਾ ਔ ਕਾਨਰਾ ਕਲਿਆਣਾ,
ਉਹ ਪਰਮੇਸ਼ਰ ਕੈਸਾ ਗੌਰਾ ਗੌਰਵਤਾ ਵਾਲਾ ਵੱਡਾ ਹੈ, ਵਡਿਆਈ ਵਾਲਾ ਹੈ, ਕਾਨ ਦਾ ਸੁਖ ਰੂਪੀ ਜਿਸ ਦੀ ਚੇਸ਼ਟਾ ਹੈ ਤੇ ਨਰਾ ਨਿਯੰਤਾ ਹੈ, ਉਹ ਕਲਿਆਣਾ ਮੁਕਤ ਰੂਪ ਹੈ।
ਅਸ ਪੁੱਤਰ ਦੀਪਕ ਕੇ ਜਾਨਾ।
ਇਸ ਪ੍ਰਕਾਰ ਸਾਧ ਸੰਗਤ ਜੀ ਦੀਪ ਗਿਆਨ ਦੇ ਹੋਣੇ ਕਰਕੇ, ਜਾਣਨੇ ਕਰਕੇ ਆ ਸੱਟ ਪੁੱਤਰ, ਇਹ ਜਿਹੜਾ ਜਿਹੜੀ ਸੱਟ ਕਿਸੇ ਮੁੱਲ ਦੇ ਵੱਟੇ ਨਹੀਂ ਉਹ ਮਿਲਦਾ ਪੁੱਤਰ ਪਵਿੱਤਰ ਜੋ ਦੀਪ ਗਿਆਨ ਹੈ, ਉਹਦੇ ਤਾਈਂ ਗੁਰਾਂ ਦੀ ਕਿਰਪਾ ਕਰਕੇ ਜਾਣਿਆ ਹੈ।
ਸਭ ਮਿਲ ਸ੍ਰੀ ਰਾਗ ਵੈ ਗਾਵੈ,
ਸਾਰੇ ਮਿਲ ਕਰਕੇ ਸ੍ਰੀ ਸਿਰੋਮਣੀ ਪਰਮੇਸ਼ਰ ਨੂੰ ਰਾਗ ਪ੍ਰੇਮ ਦੇ ਨਾਲ ਭਗਤ ਜਨ ਗਾਉਂਦੇ ਆ।
ਪਾਂਚੋ ਸੰਗ ਬਰੰਗਨ ਲਾਵੈ।
ਨਾਲ ਹੀ ਪੰਜੇ ਸਤ ਸ੍ਰੇਸ਼ਟ ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ ਇਹਨਾਂ ਦੀਆਂ ਬਿਰਤੀਆਂ ਨੂੰ ਮੇਲਦੇ ਹਨ।
ਬੈਰਾਰੀ ਕਰਨਾਟੀ ਧਰੀ,
ਸਾਧ ਸੰਗਤ ਜੀ ਬੈਰ ਆਰੀ ਬੈਰ ਦੇ ਅਰੀ ਹੋ ਗਏ, ਕਿਸੇ ਨਾਲ ਵੈਰ ਨਹੀਂ ਰਿਹਾ, ਉਹਨਾਂ ਦਾ ਸਮਤਾ ਬਿਰਤੀ ਆ ਗਈ ਤੇ ਕਰਨਾ ਟੀਪ ਉਹਨਾਂ ਨੇ ਧਾਰਨ ਕਰ ਲਈ ਹੈ।
ਗਵਰੀ ਗਾਵੈ ਆਸਾਵਰੀ,
ਜਿਨ੍ਹਾਂ ਨੂੰ ਸਾਧ ਸੰਗਤ ਜੀ ਆਸਾ ਵਰਜ ਲਈ ਹੈ, ਰੋਕ ਦਿੱਤੀ ਹੈ, ਉਹ ਗਵਰੀ ਗੌਰਵਤਾ ਨਾਲ ਪਰਮੇਸ਼ਰ ਨੂੰ ਗਾਉਂਦੇ ਹਨ।
ਤੇ ਪਾਛੈ ਸਿੰਧ ਵੀ ਅਲਾਪੀ।
ਉਸ ਉਹ ਤ੍ਰਿਸ਼ਨਾ ਦੀ ਤੇਹ ਤੋਂ ਪਿੱਛੇ ਹੋ ਗਏ ਹੈ। ਸਿੰਧ ਵੀ ਸਮੁੰਦਰ ਰੂਪ ਪਰਮੇਸ਼ਰ ਦਾ ਆਲਾਪ ਕਰਦੇ ਹਨ ਜਸ।
ਸ੍ਰੀ ਰਾਗ ਸਿਉ ਪਾਂਚੋ ਥਾਪੀ,
ਇਸ ਪ੍ਰਕਾਰ ਦਾ ਸਿਰੋਮਣੀ ਜੋ ਰਾਗ ਪਰਮੇਸ਼ਰ ਹੈ, ਉਸ ਦੇ ਪ੍ਰੇਮ 'ਚ ਪਾਂਚੋ ਚੇਤਨ ਸਰੂਪ ਵਿੱਚ ਬਿਰਤੀ ਥਾਪੀ ਸਥਿਤ ਕਰ ਲਈ ਉਹਨਾਂ ਨੇ।
ਸਾਲੂ ਸਾਰਗ ਸਾਗਰਾ।
ਉਹ ਪਰਮੇਸ਼ਰ ਕੈਸਾ ਹੈ?
ਸਾਲੂ ਘਰ ਰੂਪ ਹੈ, ਸਾਰ ਸ੍ਰੇਸ਼ਟਤਾਈ ਦੇ ਦੇਣ ਵਾਲਾ ਗਿਆਨ ਸਰੂਪ ਹੈ, ਸਾਗਰਾ ਸਮੁੰਦਰ ਦੀ ਨਿਆਈ ਹੈ
ਔਰ ਗੋਡ ਗੰਭੀਰ।
ਅਤੇ ਗੋਂਡ ਵਿਚਾਰ ਸਰੂਪ ਹੈ, ਗੰਭੀਰ ਡੂੰਘਾ ਹੈ ਉਹ।
ਅਸ਼ਟ ਪੁੱਤਰ ਸ੍ਰੀ ਰਾਗ ਕੇ।
ਜਿਨ੍ਹਾਂ ਅਨੁਸਾਰ ਸੰਗਤ ਜੀ ਅਸ਼ਟ ਪੁੱਤਰ ਸ੍ਰੀ ਰਾਗ ਕੇ ਸਿਰ ਸਿਰੋਮਣੀ ਪਰਮੇਸ਼ਰ ਦੇ ਨਾਲ ਰਾਗ ਪ੍ਰੇਮ ਕੀਤਾ ਹੈ,
ਗੁੰਡ ਕੁੰਭ ਹਮੀਰ।
ਉਹਨਾਂ ਦੇ ਸਾਧ ਸੰਗਤ ਜੀ ਅਸ਼ਟ ਪੁੱਤਰ ਅੱਠੇ ਜਿਹੜੇ ਗੁਣ ਹਨਗੇ, ਵਿਰਾਗ ਵੇਖੜ ਸੰਮਤੀ ਮੋਖ ਇੱਛਾ ਅਤੇ ਇਸੇ ਪ੍ਰਕਾਰ ਸਰਵਣ ਮੰਨਣ ਧਿਆਸਨ ਤਤੁੰਗ ਦਾ ਸੋਧਨ, ਇਹ ਪਵਿੱਤਰ ਉਹਨਾਂ ਨੂੰ ਕਰਨ ਵਾਲੇ ਉਹਨਾਂ ਦੇ ਧਾਰਨ ਹੋ ਗਏ।
ਗੁੰਡ ਕੁੰਭ ਹਮੀਰ।
ਅਤੇ ਗੁੰਡ ਵਿਚਾਰ ਕਰਕੇ ਕੁੰਭ ਰੂਪ ਹਿਰਦੇ ਦੇ ਅੰਦਰ, ਸਰੀਰਾਂ ਦੇ ਅੰਦਰ ਪਰਮੇਸ਼ਰ ਸਰੂਪ ਨੂੰ ਹਮੀਰ ਸੂਰਮੇ ਬਣ ਗਏ।
ਖਾਸ਼ਮ ਮੇਘ ਰਾਗ ਵੈ ਗਾਵੈ।
ਖਸ਼ਟਮ ਛੇਵੇਂ ਛੇਆਂ ਪੰਜੇ ਗਿਆਨ ਇੰਦਰੇ ਛੇਵੇਂ ਮਨ ਨੂੰ ਮਿਲਾ ਕੇ ਮੇਘ ਜੋ ਬੱਦਲ ਦੀ ਨਿਆਈ ਗੁਰੂ ਸਾਹਿਬ ਹੈ, ਉਹਨਾਂ ਨੂੰ ਪ੍ਰੇਮ ਦੇ ਨਾਲ ਗੁਰਸਿੱਖ ਗਾਉਂਦੇ ਹਨ।
ਪਾਂਚਉ ਸੰਗ ਬੈਗਨ ਲਾਵ ਹੈ।
ਪੰਜੇ ਉਹਨਾਂ ਦੇ ਨਾਲ ਮਿਲ ਕਰਕੇ ਸਾਧ ਸੰਗਤ ਜੀ ਕਰੁਣਾ, ਮੈਤਰੀ, ਮੁੱਤਾ, ਪੇਖਿਆ ਤੇ ਸ਼ਾਂਤੀ ਇਹਨਾਂ ਦੇ ਸਹਿਤ ਗਾਉਂਦੇ ਹਨ ਸ੍ਰੇਸ਼ਟ।
ਸੋਰਠ ਗੋਡ ਮਲਾਰੀ ਮਲਾਰੀ ਧੁਨੀ।
ਸੋਰਠ ਬੁੱਧੀ ਜਿਹੜੀ ਹੈ ਗੋਂਡ ਵਿਚਾਰ ਵਿੱਚ ਲਾ ਕੇ ਮਲਾਰੀ ਆਨੰਦ ਦੇ ਸਹਿਤ ਧੁਨੀ ਉਚਾਰਦੇ ਹਨ।
ਪੁਨ ਗਾਵੈ ਆਸਾ ਗੁਣ ਗੁਣੀ।
ਫੇਰ ਸਾਧ ਸੰਗਤ ਜੀ ਗੁਣੀ ਪੁਰਖ ਜਿਹੜੇ ਹਨ, ਆਸਾ ਜਿਨ੍ਹਾਂ ਨੂੰ ਪਰਮੇਸ਼ਰ ਦੇ ਮਿਲਣ ਦੀ ਹੈ, ਉਹ ਵੀ ਮਹਾਰਾਜ ਨੂੰ ਗਾਉਂਦੇ ਹਨ।
ਊਚੈ ਸੁਰ ਸੂਹ ਪੁਨ ਕੀਨੀ।
ਉੱਚੀ ਸੁਰ ਦੇ ਨਾਲ ਸੇ ਦੇਵਤੇ ਵੀ ਜਿਸ ਵਾਹਿਗੁਰੂ ਦਾ ਜਸ ਕਰਦੇ ਹਨ।
ਮੇਘ ਰਾਗ ਸਿਉ ਪੰਚੋ ਚੀਨੀ।
ਇਸ ਪ੍ਰਕਾਰ ਮੇਘ ਜੋ ਬੱਦਲ ਦੀ ਨਿਆਈ ਗੁਰੂ ਸਾਹਿਬ ਹਨ, ਉਹਨਾਂ ਨਾਲ ਮਿਲ ਕੇ ਪੰਚੋ ਚੇਤਨ ਨੂੰ ਚੀਨੀ ਜਾਣਿਆ ਹੈ।
ਬੈਰਾ ਧਰ ਗਜ ਧਰ ਕੇਦਾਰਾ।
ਬਾਣੀ ਨੂੰ ਧਾਰਨ ਵਾਲੇ ਜੋ ਸਤਿਗੁਰੂ ਮਹਾਰਾਜ ਸਾਹਿਬ ਹਨ, ਬੱਦਲ ਦੀ ਨਿਆਈ ਉਪਦੇਸ਼ ਦੇਣ ਵਾਲੇ, ਉਹਨਾਂ ਦੇ ਨਾਲ ਮਿਲ ਕਰਕੇ ਸਾਧ ਸੰਗਤ ਜੀ ਗਜ ਜਿਹੜਾ ਮਨ ਸੀ ਇਹਨੂੰ ਧਰ ਪਕੜ ਲਿਆ। ਪਕੜ ਕਰਕੇ ਕੇਦਾਰਾ, ਹੁਣ ਇਹਨੂੰ ਕਿਸੇ ਪ੍ਰਕਾਰ ਦਾ ਕੀ ਡਰ ਰਹਿ ਗਿਆ, ਸਾਰਿਆਂ ਡਰਾਂ ਤੋਂ ਰਹਿਤ ਹੋ ਗਏ।
ਜਵਲੀ ਧਰ ਨਟ ਆਉ ਜਲ ਧਾਰਾ।
ਜਦੋਂ ਸਾਧ ਸੰਗਤ ਜੀ ਜਬ ਬਿਰਤੀ ਨੂੰ ਲੀ ਕਰ ਲਿਆ, ਲੈ ਕਰ ਲਿਆ, ਧਾਰਨ ਕਰਕੇ ਮਹਾਰਾਜ ਦੇ ਉਪਦੇਸ਼ ਨੂੰ, ਉਸ ਵੇਲੇ ਨਟ ਈਸ਼ਵਰ ਤੇ ਜਲ ਧਾਰਾ ਬੱਦਲ ਦੀ ਨਿਆਈ ਗੁਰੂ ਸਾਹਿਬ, ਗੁਰੂ ਤੇ ਪਰਮੇਸ਼ਰ ਇੱਕੋ ਹੀ ਰੂਪ ਹੈ, ਇਸ ਪ੍ਰਕਾਰ ਨਿਸ਼ਚੈ ਕਰ ਲਿਆ।
ਪੁਨ ਗਾਵੈ ਸ਼ੰਕਰ ਔ ਸਿਆਮਾ।
ਉਸ ਰੂਪ ਨੂੰ ਸ਼ਿਵ ਜੀ ਵੀ ਕਥਨ ਕਰਦੇ ਹੈ, ਸ਼ਾਮ ਕ੍ਰਿਸ਼ਨ ਭਗਵਾਨ ਵੀ ਕਥਨ ਕਰਦਾ ਹੈ।
ਮੇਘ ਰਾਗ ਪੁੱਤਰਨ ਕੇ ਨਾਮ।
ਸਤਿਗੁਰੂ ਬੱਦਲ ਦੇ ਨਾਲ ਜਿਹੜੇ ਪ੍ਰੇਮ ਕਰਨ ਵਾਲੇ ਹੈ, ਉਹ ਸਾਧ ਸੰਗਤ ਪੁੱਤਰ ਨੂੰ ਪਵਿੱਤਰ ਹੋ ਜਾਂਦੇ ਮਹਾਰਾਜ ਦੇ ਨਾਮ ਜਪਣ ਵਾਲੇ।
ਖਾਸਟ ਰਾਗ ਉਨ ਗਾਏ।
ਉਸ ਪਰਮੇਸ਼ਰ ਦੇ ਤਾਈਂ ਸਾਧ ਸੰਗਤ ਜੀ ਜਿਹੜੇ ਪੁਰਖ ਖਸ਼ਟ ਮਿਲ ਕਰਕੇ ਸਤਸੰਗ ਦੇ ਵਿੱਚ ਮਿਲ ਕਰਕੇ ਉਸ ਵਾਹਿਗੁਰੂ ਨੂੰ ਗਾਉਂਦੇ ਹੈ
ਸੰਗ ਰਾਗਨੀ ਤੀਸ।
ਅਤੇ ਸੰਗ ਨਾਲ ਰਾਗਣੀ ਪ੍ਰੀਤੀ ਦੇ ਉਹਨਾਂ ਦੇ ਸਾਧ ਸੰਗਤ ਤੀਹ ਦਿਨ ਅਤੇ ਤੀਹ ਰੋਜੇ ਉਹਨਾਂ ਦੇ ਰੱਖਣੇ, ਤੀਹ ਵਰਤ ਰੱਖਣੇ, ਸਾਰੇ ਉਹਨਾਂ ਦੇ ਸਫਲੇ ਹੋ ਗਏ। ਤੀਹ ਮਾਇਆ ਦਾ ਪਤੀ ਜੋ ਈਸ਼ਵਰ ਹੈ ਉਸ ਨੂੰ ਪ੍ਰੀਤੀ ਨਾਲ ਜਿਹੜੇ ਗਾਉਂਦੇ ਹਨ
ਸਭੈ ਪੁੱਤਰ ਰਾਗਨ ਕੇ।
ਅਤੇ ਸਾਰੇ ਪਵਿੱਤਰ ਹੋ ਗਏ ਉਹ ਰਾਗਣ ਪ੍ਰੇਮ ਕਰਨ ਵਾਲੇ।
ਅਠਾਰਹ ਦਸ ਵੀਸ।
ਜਿਨ੍ਹਾਂ ਨੂੰ ਦੱਸਿਆ ਮਹਾਂਪੁਰਖਾਂ ਨੂੰ ਬੀਸ ਨਿਸ਼ਚਾ ਬੀਸ ਵਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਕਰ ਜਾਣੈ। ਉਹਨਾਂ ਨੂੰ ਸਾਧ ਸੰਗਤ ਜੀ ਇਹ ਨਰਕਾਂ ਨੂੰ ਠਾਰ ਦਿੱਤਾ ਹੈ ਤੇ ਠੰਡੇ ਚਿੱਤ ਕਰ ਦਿੱਤੇ। ਅਠਾਰਾਂ ਹੈ ਜੋ ਅੱਠਾਂ ਪਹਿਰਾਂ ਦੇ ਅੰਦਰ ਪ੍ਰਵੇਸ਼, ਅਠਾਰਾਂ ਗੋਤਰਾਂ ਦੇ ਤਾਈਂ, ਅਠਾਰਾਂ ਪੁਰਾਣਾਂ ਪੜ੍ਹਨ ਵਾਲਿਆਂ ਦੇ ਤਾਈਂ, ਅਠਾਰਾਂ ਪੁਰਾਣਾਂ ਦੇ ਤਾਈਂ, ਅਤੇ ਉਹਨਾਂ ਦਸ ਕਰਕੇ ਆਪਦੇ ਨਿਸ਼ਚੇ ਨੂੰ ਆਪ ਸ਼ੇਸ਼ ਕਰਕੇ ਵੀਸ ਵਿਸੇ ਨਿਸ਼ਚੇ ਨੂੰ ਦਸ ਕਰਕੇ ਠੰਡੇ ਕਰਤਾ ਸਾਰਿਆਂ ਨੂੰ। ਇਸ ਪ੍ਰਕਾਰ ਪਰਮੇਸ਼ਰ 'ਚ ਮਿਲ ਗਏ। ਇਹ ਸਾਧ ਸੰਗਤ ਜੀ ਅੰਤਰੀਵ ਅਰਥ ਹਨਗੇ ਰਾਗਮਾਲਾ ਦੇ। ਇਸ ਪ੍ਰਕਾਰ ਇਹਨਾਂ ਪਵਿੱਤਰ ਅਰਥਾਂ ਨੂੰ ਵਿਚਾਰ ਕਰਕੇ ਜਿਵੇਂ ਭਗਤ ਬਾਣੀ ਦੇ ਵਿੱਚ ਔਖੇ ਅਰਥ ਹਨ, ਇਸੇ ਪ੍ਰਕਾਰ ਰਾਗਮਾਲਾ ਦੇ ਔਖੇ ਅਰਥ ਹਨ। ਇਹ ਮਹਾਂਪੁਰਖਾਂ ਨੂੰ ਕਰਾਏ ਸੀ। ਸੰਗਤਾਂ ਇਹਨਾਂ ਨੂੰ ਵੀ ਸਰਵਣ ਕਰਕੇ, ਚੇਤੇ ਕਰਕੇ, Gurbani ਦੇ ਲਾਭ ਨੂੰ ਪਟਾਕ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ। ਸਾਰਿਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਿਗੁਰੂ ਦੀ ਕਿਰਪਾ ਦੁਆਰਾ ਇਹ ਅਰਥ ਸਾਹਿਬ ਸੰਗਤ ਜੀ ਕਥਾ ਦਾ ਇੱਥੇ ਭੋਗ ਪਿਆ। Guru_Gobind_Singh ਸਾਹਿਬ ਇਸ ਕਥਾ ਨੂੰ ਆਪਦੇ ਦਰ ਵਿੱਚ ਪ੍ਰਵਾਨ ਕਰਨ। ਸਾਰਿਆਂ ਸਿੰਘਾਂ ਦੇ ਚਰਨਾਂ 'ਚ ਬੇਨਤੀ ਹੈ, ਜਿੰਨਿਆਂ ਰਹਿੰਦਿਆਂ ਹੋਇਆਂ ਨੂੰ ਸਾਥ ਗੁਰਮੁਖਾਂ ਨੂੰ ਲਾਹਾ ਉਠਾਇਆ ਹੈ, ਬੜੇ ਭਾਗਾਂ ਵਾਲੇ ਹੋ ਤੁਸੀਂ। ਅਤੇ ਦਾਸ ਵੱਲੋਂ ਜੋ ਗਲਤੀਆਂ ਹੋਈਆਂ ਹੋਣ ਉਹ ਆਪਣਾ ਬੱਚਾ ਜਾਣ ਕੇ ਮਾਫ ਕਰਨਾ, ਗਲਤੀ ਚੇਤੇ ਨਹੀਂ ਰੱਖਣੀ ਅਤੇ ਗੁਰਸਿੱਖੀ ਦਾ ਦਾਨ ਸਾਰਿਆਂ ਅਰਦਾਸ ਕਰਨੀ ਦਾਸ ਨੂੰ ਪ੍ਰਾਪਤ ਹੋਵੇ ਅਤੇ ਸੰਗਤ ਮਿਲ ਕੇ ਗੁਣ ਗਾਓ ਤੇ ਆਪਣੇ ਜੀਵਨ ਨੂੰ ਸਫਲਾ ਕਰੋ। ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਸਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ, ਅਠਾਰਹ ਦਸ ਵੀਸ।
ਜਪ ਸਾਹਿਬ ਦਾ ਪਾਠ
ਵਾਹਿਗੁਰੂ ਜੀ ਕਾ ਖਾਲਸਾ।
ਆ ਪੋਥੀ ਦੇ ਓ ਬਾਬਾ ਪੜ੍ਹ ਪੜ੍ਹ ਪੜ੍ਹੀ ਜਾ, ਪੜ੍ਹਦੇ ਜਾਓ, ਸਾਹਿਬ ਕੀ ਕਰਦਾ। ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਪੜ੍ਹਦੇ ਜਾਓ ਸੋ ਸ਼ੁਰੂ। ਪ੍ਰਾਣ ਨਾਥ ਨਾ ਹੇ ਸਮਰਾਥ ਪੂਰਨ ਮੋਹ ਮੈਂ ਅਨ ਪਾ ਦੇ। ਹੇ ਸੰਗੀ ਹੇ ਬੋਲੀ ਚਲੋ ਸਾਰੇ।
ਸਤਨਾਮ